ਹੂੰ ਹੂੰ। ਅੱਛਾ ਅੱਛਾ ਅੱਛਾ।
ਕਿ ਅੱਜ ਪਾਕਿਸਤਾਨ ਜਾ ਰਹੇ ਜੇ ਗੁਰਧਾਮਾਂ ਦੇ ਦਰਸ਼ਨਾਂ ਲਈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ ਜੀ, ਜਿਨ੍ਹਾਂ ਦੀ ਅਪਾਰ ਕਿਰਪਾ ਸਦਕਾ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਨਨਕਾਣਾ ਸਾਹਿਬ ਪਾਕਿਸਤਾਨ ਵਿਖੇ ਜਾ ਰਹੇ ਹਾਂ ਤੇ ਇਹ ਸਾਨੂੰ ਵੀਜ਼ਾ ਮਿਲਿਆ ਜੀ। ਇਹ ਵੀਜ਼ਾ ਸਾਨੂੰ ਦਸ ਦਿਨ ਦਾ ਮਿਲਿਆ ਜੀ।
ਤੇ ਕਿਹੜੇ ਕਿਹੜੇ ਗੁਰਧਾਮਾਂ ਦੇ ਉੱਤੇ ਦਰਸ਼ਨ
ਉਸ ਤੱਕ ਸਾਨੂੰ ਅਜੇ ਤੱਕ ਜਿਹੜੀ ਜਾਣਕਾਰੀ ਦਿੱਤੀ ਗਈ ਆ ਸ਼੍ਰੋਮਣੀ ਕਮੇਟੀ ਦੁਆਰਾ, ਉਹਦੇ ਵਿੱਚ ਸਭ ਤੋਂ ਪਹਿਲਾਂ ਨਨਕਾਣਾ ਸਾਹਿਬ, ਫਿਰ ਪੰਜਾ ਸਾਹਿਬ ਤੇ ਲਾਹੌਰ, ਹੋਰ ਜਿਹੜੇ ਆਸ-ਪਾਸ ਦੇ ਲਾਗੇ ਗੁਰਦੁਆਰੇ ਸਾਰੇ ਹੀ ਤਕਰੀਬਨ ਉਹਨਾਂ ਨੇ ਗੁਰਦੁਆਰਾ ਦਿਖਾਉਣ ਬਾਰੇ ਸਾਨੂੰ ਦੱਸਿਆ।
ਪਹਿਲੀ ਵਾਰ ਹੋਇਆ ਉੱਨੀ ਸੌ ਬਤਾਲੀ ਅ, ਜਿਹੜੇ ਵੀਜ਼ੇ ਲੱਗੇ ਐਸਜੀਪੀਸੀ ਵੱਲੋਂ ਜਿਹੜੇ ਭੇਜੇ ਗਏ ਸੀ, ਸਾਰੇ ਵੀਜ਼ੇ ਲੱਗ ਗਏ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਬਹੁਤ ਇਸ ਤੇ ਅਸੀਂ ਦੋਨਾਂ ਸਰਕਾਰਾਂ ਦਾ ਧੰਨਵਾਦ ਕਰਦੇ ਹਾਂ ਜੀ, ਜੋ ਸਾਰੀ ਸੰਗਤ ਦੇ ਇਸ ਵਾਰ ਵੀਜ਼ੇ ਲੱਗੇ ਆ। ਪਿਛਲੀ ਵਾਰ ਥੋੜੀ ਜਿਹੀ ਪ੍ਰੋਬਲਮ ਆਈ ਸੀ ਕਿ ਵੀਜ਼ੇ ਘੱਟ ਲੱਗੇ ਸੀ, ਪਰ ਦੋਨਾਂ ਸਰਕਾਰਾਂ ਦੀ ਵਜ੍ਹਾ ਨਾਲ ਇਸ ਵਾਰ ਸਾਰੀ ਸੰਗਤ ਨੂੰ ਵੀਜ਼ੇ ਮਿਲੇ ਆ। ਇਸ ਕਰਕੇ ਅਸੀਂ ਦੋਨਾਂ ਸੰਗਤਾਂ ਦਾ ਔਰ ਸਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਉਸ ਤੋਂ ਜ਼ਿਆਦਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਕਰਦੇ ਹਾਂ, ਜਿਨ੍ਹਾਂ ਦੀ ਅਪਾਰ ਕਿਰਪਾ ਸਦਕਾ ਸਾਰੀ ਸੰਗਤ ਜੋ ਹੈ ਵਿਸਾਖੀ ਦੇ ਤਿਉਹਾਰ ਤੇ ਉੱਥੇ ਪਹੁੰਚ ਰਹੀ ਹੈ ਜੀ।
ਕਿੰਨੀ ਤਰੀਕ ਨੂੰ ਵਾਪਸ ਆਏਗਾ ਜੀ?
ਇਹ ਦਸ ਦਿਨ ਦਾ ਉਹਨਾਂ ਨੇ ਕਿਹਾ ਜੀ। ਪਹਿਲਾਂ ਤੇ ਦੇਖੋ ਹੁਣ ਅੱਜ ਦੀ ਰਵਾਨਗੀ ਕਹਿ ਰਹੇ ਨੇ ਤੇ ਦਸ ਦਿਨ ਤੋਂ ਲ- ਲਗਭਗ ਉੱਨੀ ਜਾਂ ਵੀਹ ਤਰੀਕ ਦੇ ਵਿੱਚ ਵਿੱਚ ਵਾਪਸੀ ਜਿਹੜੀ ਹੋਏਗੀ ਜੀ ਪੂਰੀ ਸੰਗਤ ਦੀ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵਾਹਿਗੁਰੂ ਜੀ, ਆਪਣਾ ਨਾਮ ਦੱਸ ਕੇ ਗੁਰੂ
ਅਮਰਜੀਤ ਸਿੰਘ ਗਿੱਲ, ਹਲਕਾ ਅਮਲੋਹ, ਪਿੰਡ ਹਰੀਪੁਰ। ਅਸੀਂ ਧੰਨਵਾਦੀ ਹਾਂ ਭਾਈ ਰਵਿੰਦਰ ਸਿੰਘ ਖਾਲਸਾ ਜੀ, ਐਸਜੀਪੀਸੀ ਮੈਂਬਰ, ਸ਼੍ਰੋਮਣੀ ਪ੍ਰਬੰਧਕ ਕਮੇਟੀ ਭਾਰਤ ਸਰਕਾਰ ਦੇ, ਜਿਨ੍ਹਾਂ ਨੇ ਸਾਨੂੰ ਜਾਣ ਦੀ ਪਰਮਿਸ਼ਨ ਦਿੱਤੀ ਹੈ। ਅੱਜ ਅਸੀਂ ਅੰਮ੍ਰਿਤਸਰ ਦੀ ਯਾਤਰਾ, ਅੰਮ੍ਰਿਤਸਰ ਤੋਂ ਪਾਕਿਸਤਾਨ ਦੀ ਯਾਤਰਾ ਬਾਰੇ ਜਾ ਰਹੇ ਹਾਂ। ਅਸੀਂ ਸਰਕਾਰ ਦਾ, ਐਸਜੀਪੀਸੀ ਦਾ ਬਹੁਤ ਬਹੁਤ ਧੰਨਵਾਦੀ ਹਾਂ। ਭਾਈ ਰਵਿੰਦਰ ਸਿੰਘ ਖਾਲਸਾ ਜੀ, ਹਲਕਾ ਅਮਲੋਹ ਦੇ ਐਸਜੀਪੀਸੀ ਮੈਂਬਰ, ਧੰਨਵਾਦ ਜੀ।
ਕਿੰਨੀ ਤਰੀਕ ਨੂੰ ਆ ਰਿਹਾ ਜੀ ਜਥਾ?
ਅਹ ਉੱਨੀ ਤਰੀਕ ਨੂੰ ਵਾਪਸ ਆਉਣਾ ਜੀ। ਅੱਜ ਅਸੀਂ ਜਾ ਰਹੇ ਹਾਂ।
ਕਿਹੜੇ ਕਿਹੜੇ ਸਮਾਗਮਾਂ 'ਚ ਉੱਥੇ ਸ਼ਮੂਲੀਅਤ ਹੋਵੇ?
ਸਾਰੇ ਜੀ, ਪਹਿਲਾਂ ਪੰਜਾ ਸਾਹਿਬ, ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ ਤੇ ਲਾਹੌਰ, ਜੋ ਵੀ ਗੁਰਦੁਆਰੇ ਨੇ ਸਾਰਿਆਂ ਦੇ ਦਰਸ਼ਨ ਕਰਾਉਣਗੇ ਜੀ।
ਪਹਿਲੀ ਵਾਰ ਜਾ ਰਹੇ?
ਦੂਜੀ ਵਾਰੀ ਚੱਲੇ ਹਾਂ ਜੀ। ਇਸੇ ਕਰਕੇ ਬਹੁਤ ਧੰਨਵਾਦ। ਪਿਛਲੇ ਸਾਲ ਵੀ ਗਿਆ ਸੀ, ਖਾਲਸਾ ਦੀ ਪ੍ਰੇਰਨਾ ਸਦਕਾ ਐਤਕੀ ਵੀ ਜਾ ਰਹੇ ਹਾਂ।
ਐਤਕੀ ਸਾਰੇ ਹੀ ਵੀਜ਼ੇ ਲੱਗ ਗਏ ਜਿੰਨੇ ਅਪਲਾਈ ਕੀਤੇ ਸੀ?
ਸਰਕਾਰ ਦਾ ਤੇ ਐਸਜੀਪੀਸੀ ਦਾ ਧੰਨਵਾਦ ਹੈ ਜੀ, ਖਾਲਸਾ ਜੀ ਦਾ ਨਾਲ ਹੈ ਜੀ। ਬਹੁਤ।
ਦੱਸ ਕੇ ਅੱਜ ਜਿਹੜਾ ਜੱਥਾ ਚੱਲਿਆ
ਕਿੰਨੇ ਲੋਕਾਂ ਦਾ ਚੱਲਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਤਨਾਮ ਸਿੰਘ, ਮੈਨੇਜਰ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ। ਅੱਜ ਜੋ ਨਨਕਾਣਾ ਸਾਹਿਬ, ਪੰਜਾ ਸਾਹਿਬ, ਕਰਤਾਰਪੁਰ ਸਾਹਿਬ ਅਤੇ ਹੋਰ ਗੁਰਦੁਆਰੇ ਗੁਰਧਾਮਾਂ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਵਿਸਾਖੀ ਦੇ ਪੁਰਬ ਨੂੰ ਸਮਰਪਿਤ ਇੱਥੋਂ ਜਥਾ ਜਾ ਰਿਹਾ ਵਾ। ਇਹ ਲਗਭਗ ਇੱਥੋਂ ਉੱਨੀ ਸੌ ਬਤਾਲੀ ਸ਼ਰਧਾਲੂਆਂ ਦਾ ਜਥਾ ਜਾ ਰਿਹਾ ਵਾ। ਇਸ ਤੋਂ ਇਲਾਵਾ ਹੋਰ ਵੀ ਸੰਸਥਾ ਵੱਲੋਂ ਸਾਰੇ ਲਗਭਗ ਛਿਆਹਠ ਸੌ ਸ਼ਰਧਾਲੂਆਂ ਦਾ ਵ- ਜਿਹੜਾ ਜਥਾ ਵਾ, ਉਹ ਵਾਹਗਾ ਬਾਰਡਰ ਰਾਹੀਂ ਪਾਕਿਸਤਾਨ ਵਿਖੇ ਜਾਵੇਗਾ ਜੀ। ਇਹ ਜਿਹੜਾ ਜਥਾ ਵਾ, ਇਹ ਦਸ ਦਿਨ ਦਾ ਸਾਡਾ ਵੀਜ਼ਾ ਹੈ ਜੀ। ਦਸ ਦਿਨਾਂ ਤੱਕ ਅਸੀਂ ਉੱਥੇ ਜਿੰਨੇ ਵੀ ਗੁਰਦੁਆਰੇ ਸਾਹਿਬਾਨ, ਇਤਿਹਾਸਕ ਗੁਰਦੁਆਰੇ ਸਾਹਿਬਾਨ, ਉਹਨਾਂ ਦੇ ਦਰਸ਼ਨ ਦੀਦਾਰ ਕਰਕੇ ਵਾਪਸੀ ਜਿਹੜੀ ਆ ਉੱਨੀ ਤਰੀਕ ਨੂੰ ਵਾਪਸ ਕਰਾਂਗੇ।
ਸਰ, ਅੱਜ ਪਹਿਲੀ ਵਾਰ ਵੇਖਿਆ ਗਿਆ ਕਿ ਸਾਰੇ ਸ਼ਰਧਾਲੂਆਂ ਦਾ ਵੀਜ਼ਾ ਲੱਗਾ, ਕਿਸੇ ਦਾ ਵੀ ਰੱਦ ਨਹੀਂ ਕੀਤਾ।
ਇਹ ਤਾਂ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਹਰੇਕ ਸਿੱਖ ਦੇ ਮਨ ਦੇ ਵਿੱਚ ਸੀਗਾ ਕਿ ਅਸੀਂ ਨਨਕਾਣਾ ਸਾਹਿਬ ਦੇ ਦਰਸ਼ਨ ਕਰੀਏ, ਔਰ ਜਿੰਨਿਆਂ ਨੇ ਅਪਲਾਈ ਕੀਤਾ ਵਾ, ਗੁਰੂ ਰਾਮਦਾਸ ਸਾਹਿਬ ਜੀ ਦੀ ਬਖਸ਼ਿਸ਼ ਕਿਰਪਾ ਸਦਕਾ ਇਹ ਸਾਰੇ ਹੀ ਸ਼ਰਧਾਲੂਆਂ ਦਾ ਜਿਹੜਾ ਜਥਾ ਮਤਲਬ ਵੀ ਵੀਜ਼ਾ ਲੱਗਿਆ ਵਾ। ਮੈਂ ਹਿੰਦੁਸਤਾਨ ਸਰਕਾਰ ਦਾ ਵੀ, ਅੰਬੈਸੀ ਦਾ ਵੀ ਔਰ ਪਾਕਿਸਤਾਨ ਸਰਕਾਰ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਇੰਨੇ ਵੱਡੇ ਤਾਦਾਦ ਦੇ ਵਿੱਚ ਜਥੇ ਨੂੰ ਵੀਜ਼ਾ ਦਿੱਤਾ ਵਾ। ਮੈਂ ਇਹਨਾਂ ਦੋਨਾਂ ਸਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸ਼ੁਕਰਗੁਜ਼ਾਰ ਹਾਂ।
ਕਿਸ ਦਿਨ ਵਾਪਸੀ ਹੋਈ?
ਉੱਨੀ ਤਰੀਕ ਨੂੰ ਵਾਪਸੀ ਹੈ ਜੀ।
ਕਿਹੜੇ ਕਿਹੜੇ ਸਮਾਗਮ ਹੋਣਗੇ ਜੀ ਉੱਥੇ? ਕਿਹੜੇ ਕਿਹੜੇ ਸਮਾਗਮਾਂ 'ਚ ਸ਼ਮੂਲੀਅਤ?
ਉੱਥੇ ਵੇਖੋ ਜੀ, ਵਿਸਾਖੀ ਨੂੰ ਸਮਰਪਿਤ ਆ ਮੇਨ ਜਥਾ ਜਿਹੜਾ ਜਾਣਾ ਵਾ, ਤੇ ਵਿਸਾਖੀ ਨੂੰ ਹੀ ਆ ਵੱਡਾ ਸਮਾਗਮ ਵਿਸਾਖੀ ਦਾ ਹੈ ਜੀ। ਬਾਕੀ ਇਹ ਉੱਥੇ ਦੀ ਮੈਨੇਜਮੈਂਟ ਨੇ ਕਿਹੜੇ ਕਿਹੜੇ ਪ੍ਰਬੰਧ ਉਲੀਕੇ ਨੇ। ਸਾਡੇ ਵੱਲੋਂ ਪਾਕਿਸਤਾਨ ਦੀ ਜਿਹੜੀ ਆ ਮੈਨੇਜਮੈਂਟ ਕਮੇਟੀਆਂ ਨੇ, ਉਹਨਾਂ ਦੇ ਵਿੱਚ ਪੂਰਾ ਜਿਹੜਾ ਅਸੀਂ ਉੱਥੇ ਜਾ ਕੇ ਸਹਿਯੋਗ ਦੇਵਾਂਗੇ ਉਹਨਾਂ ਦੇ ਨਾਲ, ਤੇ ਜਿਹੜੇ ਵੀ ਸਮਾਗਮ ਉਹਨਾਂ ਨੇ ਉਲੀਕੇ ਹੋਣਗੇ ਡੇਟ ਬਾਈ ਡੇਟ, ਉਹਨਾਂ ਦੇ ਵਿੱਚ ਹਰੇਕ ਦੇ ਵਿੱਚ ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਸ- ਅਹ ਜਥੇਦਾਰ ਹਰਜਿੰਦਰ ਸਿੰਘ ਜੀ ਧਾਮੀ ਵੱਲੋਂ ਇਹ ਸਾਡੀ ਟੀਮ ਸਾਰੀ ਨੂੰ ਮਤਲਬ ਵੀ ਬਣਾਇਆ ਗਿਆ ਵਾ। ਅਸੀਂ ਉੱਥੇ ਜਾ ਕੇ ਤੇ ਵਧੀਆ ਤਰੀਕੇ ਦੇ ਨਾਲ ਉਹਨਾਂ ਦਾ ਸਹਿਯੋਗ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਸਾਖੀ ਦੇ ਸਮਾਗਮ ਦੇ ਉੱਤੇ ਪਾਕਿਸਤਾਨ ਜਾ ਰਹੇ ਹਾਂ ਔਰ ਗੁਰੂ ਸਾਹਿਬ ਗੁਰੂ ਰਾਮਦਾਸ ਦੀ ਕਿਰਪਾ ਹੈ ਕਿ ਬਹੁਤ ਵੱਡਾ ਜਥਾ ਇਸ ਵਾਰ ਜਾ ਰਿਹਾ ਹੈ। ਨਹੀਂ ਤਾਂ ਕਿ ਬਹੁਤ ਘੱਟ ਲੱਗਦਾ ਸੀ, ਲੇਕਿਨ ਜਿੰਨਿਆਂ ਨੇ ਵੀ ਅਪਲਾਈ ਕੀਤਾ, ਸਾਰਿਆਂ ਨੂੰ ਵੀਜ਼ੇ ਮਿਲ ਗਏ ਔਰ ਗੁਰੂ ਸਾਹਿਬ ਦਾ ਧੰਨਵਾਦ ਕਰਦੇ ਹਾਂ। ਜਿੱਥੇ ਪਾਕਿਸਤਾਨ ਦੇ ਜਾ ਰਹੇ ਹਾਂ, ਪੰਜਾ ਸਾਹਿਬ, ਕਰਤਾਰਪੁਰ ਸਾਹਿਬ, ਨਨਕਾਣਾ ਸਾਹਿਬ, ਲਾਹੌਰ ਜਾਵਾਂਗੇ, ਉੱਥੇ ਗੁਰਦੁਆਰੇ ਦੇ ਦਰਸ਼ਨ ਕਰਾਂਗੇ। ਸਾਡੀ ਕਿਸਮਤ ਅੱਛੀ ਹੈ ਕਿ ਅਸੀਂ ਪਾਕਿਸਤਾਨ ਦੇ ਵਿੱਚ ਜਾ ਜਿਹੜੇ ਸਾਡੇ ਗੁਰਦੁਆਰੇ ਸਾਤੋਂ ਰਹਿ ਗਏ ਸਨ, ਉਹਨਾਂ ਦੇ ਦਰਸ਼ਨ ਦੀਦਾਰੇ ਕਰਾਂਗੇ। ਮੈਂ ਖਾਸ ਤੌਰ ਤੇ ਧੰਨਵਾਦ ਕਰਦਾ ਜੋ ਸਾਡੀ ਮੈਨੇਜਮੈਂਟ ਹੈ ਸ਼੍ਰੋਮਣੀ।
ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਔਰ ਇਹਨਾਂ ਨੇ ਸਾਨੂੰ ਮੌਕਾ ਬਖਸ਼ਿਆ ਉੱਥੇ ਜਾਣ ਦਾ। ਮੈਂ ਭਾਵੇਂ ਦੋ ਤਿੰਨ ਵਾਰੀ ਪਹਿਲਾਂ ਵੀ ਗਿਆ, ਪਰ ਇਹ ਜਿਹੜਾ ਇਸ ਵਾਰੀ ਜਥਾ ਬਹੁਤ ਵੱਡੀ ਗਿਣਤੀ ਦੇ ਵਿੱਚ ਅਸੀਂ ਉੱਥੇ ਜਾ ਰਹੇ ਹਾਂ। ਇਹਨਾਂ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਪ੍ਰਤਾਪ ਸਿੰਘ ਜੀ, ਕੀ ਕਹਿਣਾ ਚਾਹੋਗੇ? ਅੱਗੇ ਨਹੀਂ ਤੇ ਹਰ ਵਾਰੀ ਸੁਣਨ ਨੂੰ ਮਿਲਦਾ ਸੀ ਕਿ ਵੱਧ ਤੋਂ ਵੱਧ ਵੀਜ਼ੇ ਦਿੱਤੇ ਜਾਣ, ਇਸ ਵਾਰੀ ਜਿੰਨੇ ਵੀ ਪਾਸਪੋਰਟ ਭੇਜੇ ਗਏ ਸਾਰਿਆਂ ਨੂੰ ਵੀਜ਼ਾ ਦਿੱਤਾ। ਪਰਾਂ ਕਰੀ ਖਾਲਸਾ ਜੀ ਪਿੱਛੇ
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਖਾਲਸਾ ਸਾਜਣਾ ਦਿਵਸ ਮਨਾਉਣ ਲਈ ਵਿਸਾਖੀ ਤੇ ਵਿਸ਼ੇਸ਼ ਜਥਾ ਜਿਹੜਾ ਉਹ ਪਾਕਿਸਤਾਨ ਦੇ ਗੁਰਧਾਮਾਂ ਦੇ ਦਰਸ਼ਨਾਂ ਲਈ ਜਾ ਰਿਹਾ।
ਮਾਈਕ ਥੱਲੇ ਕਰ ਲੋ ਯਾਰ।
ਹਰ ਸਾਲ ਵੱਡੀ ਪੱਧਰ ਤੇ ਜਿਹੜੇ ਉਹ ਵੀਜ਼ੇ ਕੱਟੇ ਜਾਂਦੇ ਸੀ, ਜਿਹਨਾਂ ਸੰਗਤਾਂ 'ਚ ਬਹੁਤ ਨਿਰਾਸ਼ਾ ਫੈਲਦੀ ਸੀ, ਪਰ ਇਸ ਵਾਰ ਸੌ ਪਰਸੈਂਟ ਜਿਹੜੇ ਉਹ ਵੀਜ਼ੇ ਮਿਲੇ ਆ। ਮੈਂ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਰਜਿੰਦਰ ਸਿੰਘ ਧਾਮੀ ਜੀ ਵੱਲੋਂ ਪਾਕਿਸਤਾਨ ਸਰਕਾਰ ਦਾ, ਪਾਕਿਸਤਾਨ ਐਮਬੈਸੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਵੱਡੀ ਪੱਧਰ ਤੇ ਵੀਜ਼ੇ ਦੇ ਕੇ ਸੰਗਤਾਂ ਨੂੰ ਆਪਣੇ ਵਿਛੜੇ ਗੁਰਧਾਮਾਂ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ। ਮੈਂ ਗਾਂਹ ਵੀ ਅਹ, ਪਾਕਿਸਤਾਨ ਸਰਕਾਰ ਨੂੰ ਪ੍ਰਧਾਨ ਜੀ ਵੱਲੋਂ ਬੇਨਤੀ ਕਰਦਾ ਕਿ ਇਹ ਵੀਜ਼ੇ ਇਦਾਂ ਹੀ ਜਾਰੀ ਰੱਖੇ ਜਾਣ, ਤਾਂ ਜੋ ਸੰਗਤਾਂ ਜਿਹੜੇ ਉਹ ਆਪਣੇ ਵਿਛੜੇ ਗੁਰਧਾਮਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਕਰ ਸਕਣ।
ਤਾਂ ਬਿਲਕੁਲ ਇਸ ਵੇਲੇ ਧੰਨਵਾਦ।